ਅੱਜ ਅਸੀਂ ਦੇਖਦੇ ਹਾਂ ਕਿ ਸਾਡੇ ਖਾਣ ਪੀਣ ਤੇ ਸਾਡਾ ਜਿਹੜਾ ਲਾਈਫ ਸਟਾਈਲ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆ ਗਈਆਂ ਆ। ਖਾਸ ਕਰਕੇ ਜਿਹੜਾ ਟੀਵੀ ਹੈ ਤੇ ਸੋਸ਼ਲ ਮੀਡੀਆ ਹੈ, ਉਹਨੇ ਸਾਡੀ ਮੋਬਿਲਿਟੀ ਬਹੁਤ ਘੱਟ ਕਰਤੀ ਆ। ਆਮ ਤੌਰ ਤੇ ਅਸੀਂ ਘੰਟਿਆਂ ਬੱਧੀ, ਸਾਡੇ ਈਵਨ ਨੌਜਵਾਨ ਬੱਚੇ ਵੀ, ਬਜ਼ੁਰਗ ਵੀ, ਸਾਰੇ ਉਹ ਘੰਟਿਆਂ ਬੱਧੀ ਟੀਵੀ ਦੇ ਅੱਗੇ ਜਾਂ ਮੋਬਾਈਲ ਦੇ ਨਾਲ ਬੈਠੇ ਰਹਿੰਦੇ ਆ ਤੇ ਉਹਦੇ ਕਰਕੇ ਜਿਹੜੀ ਮੂਵਮੈਂਟ ਆ ਸਾਡੀ ਬਹੁਤ ਘੱਟ ਗਈ ਆ। ਫਿਜ਼ੀਕਲ ਕੰਮ ਵੀ ਘੱਟ ਗਿਆ ਆ। ਪਹਿਲਾਂ ਅਸੀਂ ਆਪ ਹੱਥੀਂ ਕੰਮ ਕਰਦੇ ਸੀ, ਸਵੇਰੇ ਦੁੱਧ, ਮੱਝਾਂ ਦੀਆਂ ਧਾਰਾਂ ਕੱਢਣੀਆਂ, ਦੁੱਧ ਰਿੜਕਣਾ ਲੇਡੀਜ਼ ਨੇ ਵੀ ਜਾਂ ਹੋਰ ਕੰਮ ਕਰਨੇ, ਉਹ ਕੰਮ ਸਾਰੇ ਮਸ਼ੀਨਾਂ ਨੇ ਲੈ ਲਏ ਆ ਹੁਣ।
ਅੱਜ ਜਿਹੜਾ ਇਹ ਕੈਂਪ ਦਾ ਅਸੀਂ ਆਯੋਜਨ ਕੀਤਾ ਹੈਗਾ, with the support of Dedicated Brothers Group and with the support of Manav Seva Mission, ਜਿਹੜਾ ਸਾਡੀ ਐਨਜੀਓਜ਼ ਨੇ ਬਹੁਤ ਵੱਡੀਆਂ ਇੱਥੋਂ ਦੀਆਂ, ਉਹਨਾਂ ਨੂੰ ਅੱਗੇ ਲਗਾ ਕੇ ਅਸੀਂ ਜਿਹੜੀ ਇਹ ਅੱਜ ਦਾ ਇਹ ਕੈਂਪ ਜਿਹੜਾ ਆਯੋਜਨ ਕੀਤਾ ਗਿਆ। ਸੋ ਬਹੁਤ ਮਤਲਬ ਕਿ ਜਿਹੜੀ ਲੇਬਰ ਵੀ ਹੈਗੀ ਹੈ, ਮਸ਼ੀਨੀ ਯੁੱਗ ਨੇ ਉਹ ਲੇਬਰ ਵੀ ਜਿਹੜੀ ਹੈ ਵਿਹਲੀ ਕਰਤੀ ਆ ਤੇ ਉਹਦੇ ਨਾਲ ਨਾਲ ਇਹ ਬਿਮਾਰੀਆਂ ਵੀ ਪੈਦਾ ਹੋ ਗਈਆਂ।
ਡੈਡੀਕੇਟਿਡ ਬ੍ਰਦਰਜ਼ ਗਰੁੱਪ ਅਤੇ ਮਾਨਵ ਸੇਵਾ ਮਿਸ਼ਨ ਰਜਿਸਟਰ ਰਾਜਪੁਰਾ ਵੱਲੋਂ ਪਹਿਲਾ ਮੁਫਤ ਫਿਜ਼ੀਓਥੈਰੇਪੀ ਕੈਂਪ ਰਾਜਪੁਰਾ ਵਿਖੇ ਲਗਾਇਆ ਗਿਆ ਹੈ। ਇਹ ਕੈਂਪ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਸਹਿਯੋਗ ਸਦਕਾ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਪ੍ਰਿਤਪਾਲ ਅਤੇ ਹਲਕਾ ਰਾਜਪੁਰਾ ਤੋਂ ਕਾਂਗਰਸੀ ਵਿਧਾਇਕ ਹਰਦਿਆਲ ਸਿੰਘ ਕੰਬੋਜ ਹੋਰਾਂ ਵੱਲੋਂ ਕੀਤਾ ਗਿਆ। ਇਸ ਪਹਿਲੇ ਮੁਫਤ ਫਿਜ਼ੀਓਥੈਰੇਪੀ ਕੈਂਪ ਦੇ ਵਿੱਚ ਜੋੜਾਂ ਦੇ ਦਰਦਾਂ ਦੇ ਮਾਹਿਰ ਡਾਕਟਰ ਪੰਕਜਪ੍ਰੀਤ ਸਿੰਘ ਅਤੇ ਡਾਕਟਰ ਸੁਪ੍ਰੀਤ ਬਿੰਦਰਾ ਨੇ ਕੈਂਪ ਵਿੱਚ ਆਏ ਹੋਏ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਬਿਨਾਂ ਦਵਾਈਆਂ ਤੋਂ ਜੋੜਾਂ ਦੇ ਦਰਦ ਅਤੇ ਸਰਵਾਈਕਲ ਦੀ ਸਮੱਸਿਆ ਦੂਰ ਕਰਨ ਦੇ ਨੁਸਖੇ ਸਾਂਝੇ ਕੀਤੇ ਨੇ। ਇਸ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਅਤੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਹੋਰਾਂ ਨੇ ਫਿਜ਼ੀਓਥੈਰੇਪੀ ਦੇ ਲਗਾਏ ਗਏ ਕੈਂਪ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ।
ਡੈਡੀਕੇਟਿਡ ਬ੍ਰਦਰ ਗਰੁੱਪ ਅਤੇ ਮਾਨਵ ਸੇਵਾ ਮੰਚ ਵੱਲੋਂ ਰਾਜਪੁਰਾ ਵਿਖੇ ਫਿਜ਼ੀਓਥੈਰੇਪੀ ਦਾ ਕੈਂਪ ਹੈ, ਜੋ ਪਹਿਲਾ ਮੁਫਤ ਕੈਂਪ ਆ ਜਿਹੜਾ ਲਗਵਾਇਆ ਗਿਆ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਸਹਿਯੋਗ ਦੇ ਨਾਲ ਇਹ ਕੈਂਪ ਲੱਗਿਆ, ਜਿੱਥੇ ਡਾਕਟਰ ਪੰਕਜਪ੍ਰੀਤ ਅਤੇ ਡਾਕਟਰ ਸੁਪ੍ਰੀਤ ਬਿੰਦਰਾ ਪਹੁੰਚੇ ਨੇ, ਮਰੀਜ਼ਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ। ਉੱਥੇ ਹੀ ਵਾਈਸ ਚਾਂਸਲਰ ਸਾਹਿਬ ਵੀ ਪਹੁੰਚੇ ਨੇ, ਨਾਲ ਹੀ ਹਲਕਾ ਰਾਜਪੁਰਾ ਤੋਂ ਸਾਬਕਾ ਵਿਧਾਇਕ ਨੇ ਜਿਹੜੇ ਕਾਂਗਰਸ ਪਾਰਟੀ ਤੋਂ ਹਰਦਿਆਲ ਸਿੰਘ ਕੰਬੋਜ ਨੇ ਵੀ ਸ਼ਿਰਕਤ ਕੀਤੀ ਹੈ। ਕੈਂਪ ਦਾ ਉਦਘਾਟਨ ਕਰ ਦਿੱਤਾ ਗਿਆ ਹੈ ਤੇ ਕੈਂਪ ਦੇ ਵਿੱਚ ਪਹੁੰਚੇ ਵਾਈਸ ਚਾਂਸਲਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਤੋਂ ਵੀ ਜਿਹੜੇ ਇਹੋ ਜਿਹੇ ਕੈਂਪ ਨੇ ਕਿੰਨੇ ਕੁ ਫਾਇਦੇਮੰਦ ਸਾਬਤ ਹੋ ਸਕਦੇ ਨੇ ਲੋਕਾਂ ਦੇ ਲਈ। ਸਵਾਗਤ ਹੈ ਸਰ ਤੁਹਾਡਾ। ਸਰ, ਕੈਂਪ ਦੇ ਵਿੱਚ ਸ਼ਿਰਕਤ ਕੀਤੀ ਹੈ ਤੇ ਕਿੰਨਾ ਕੁ ਫਾਇਦਾ ਜਿਹੜਾ ਲੋਕਾਂ ਨੂੰ ਇਸ ਕੈਂਪ ਦਾ ਪਹੁੰਚ ਸਕਦਾ?
ਦੇਖੋ, ਜਿਹੜਾ ਇਹ ਕੈਂਪ ਆ, ਮਾਨਵ ਸੇਵਾ ਮਿਸ਼ਨ ਤੇ ਡੈਡੀਕੇਟਡ ਬ੍ਰਦਰ ਗਰੁੱਪ ਦੇ ਸਹਿਯੋਗ ਦੇ ਨਾਲ ਤੇ ਜੋ ਸਾਬਕਾ ਐਮਐਲਏ ਸਾਹਿਬ ਆ ਸਰਦਾਰ ਹਰਦਿਆਲ ਸਿੰਘ ਕੰਬੋਜ, ਉਹਨਾਂ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵੱਲੋਂ ਇਹ ਕੈਂਪ ਲਾਇਆ ਜਾ ਰਿਹਾ ਹੈ। ਅੱਜ ਅਸੀਂ ਦੇਖਦੇ ਹਾਂ ਕਿ ਸਾਡੇ ਖਾਣ ਪੀਣ ਤੇ ਸਾਡਾ ਜਿਹੜਾ ਲਾਈਫ ਸਟਾਈਲ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆ ਗਈਆਂ ਆ। ਆਮ ਖਾਸ ਕਰਕੇ ਜਿਹੜਾ ਟੀਵੀ ਹੈ ਤੇ ਸੋਸ਼ਲ ਮੀਡੀਆ ਹੈ, ਉਹਨੇ ਸਾਡੀ ਮੋਬਿਲਿਟੀ ਬਹੁਤ ਘੱਟ ਕਰਤੀ ਆ। ਆਮ ਤੌਰ ਤੇ ਅਸੀਂ ਘੰਟਿਆਂ ਬੱਧੀ, ਸਾਡੇ ਈਵਨ ਨੌਜਵਾਨ ਬੱਚੇ ਵੀ, ਬਜ਼ੁਰਗ ਵੀ ਸਾਰੇ ਉਹ ਘੰਟਿਆਂ ਬੱਧੀ ਟੀਵੀ ਦੇ ਅੱਗੇ ਜਾਂ ਮੋਬਾਈਲ ਦੇ ਨਾਲ ਬੈਠੇ ਰਹਿੰਦੇ ਆ ਤੇ ਉਹਦੇ ਕਰਕੇ ਜਿਹੜੀ ਮੂਵਮੈਂਟ ਆ ਸਾਡੀ ਬਹੁਤ ਘੱਟ ਗਈ ਆ। ਫਿਜ਼ੀਕਲ ਕੰਮ ਵੀ ਘੱਟ ਗਿਆ ਆ। ਪਹਿਲਾਂ ਅਸੀਂ ਆਪ ਹੱਥੀਂ ਕੰਮ ਕਰਦੇ ਸੀ, ਸਵੇਰੇ ਦੁੱਧ, ਮੱਝਾਂ ਦੀਆਂ ਧਾਰਾਂ ਕੱਢਣੀਆਂ, ਦੁੱਧ ਰਿੜਕਣਾ ਲੇਡੀਜ਼ ਨੇ ਵੀ ਜਾਂ ਹੋਰ ਕੰਮ ਕਰਨੇ, ਉਹ ਕੰਮ ਸਾਰੇ ਮਸ਼ੀਨਾਂ ਨੇ ਲੈ ਲਏ ਆ ਹੁਣ। ਤੇ ਇੱਕ ਥਿਊਰੀ ਹੈ ਸਾਇੰਸ ਦੇ ਵਿੱਚ ਕਿ use and misuse of organs, ਕਿ ਜਿੰਨਾ ਕਿਸੇ ਅਸੀਂ ਅੰਗ ਨੂੰ ਬਾਡੀ ਦੇ ਨੂੰ ਵਰਤਾਂਗੇ, ਉਨਾ ਹੀ ਉਹ ਡਿਵੈਲਪ ਹੋਏਗਾ, ਉਨੇ ਹੀ ਉਹਦੇ ਮਸਲ ਸਟਰੋਂਗ ਹੋਣਗੇ ਤੇ ਸਾਡੀਆਂ ਸਮੱਸਿਆਵਾਂ ਘੱਟ ਆਉਣਗੀਆਂ। ਹੁਣ ਅਸੀਂ ਜਦੋਂ ਬਾਡੀ ਪਾਰਟਸ ਨੂੰ ਯੂਜ਼ ਨਹੀਂ ਕਰਦੇ ਜਾਂ ਬਹੁਤ ਘੱਟ ਮੂਵਮੈਂਟ ਕਰਦੇ ਆ, ਤਾਂ ਉਹਦੇ ਨਾਲ ਜਿਹੜੀ ਜੋੜਾਂ ਦੀਆਂ ਸਮੱਸਿਆਵਾਂ ਆ, ਇੱਕ ਬਹੁਤ ਵੱਡੀ ਜਿਹੜੀ ਪ੍ਰੋਬਲਮ ਸਾਡੇ ਵਾਸਤੇ ਬਣ ਗਈ ਆ। ਤੇ ਜਿਹੜੀ ਫਿਜ਼ੀਓਥੈਰੇਪੀ ਆ, ਉਹ ਸਮਰੱਥ ਹੈ ਕਿ ਬਿਨਾਂ ਦਵਾਈ ਤੋਂ ਜਾਂ ਬਿਨਾਂ ਆਪਰੇਸ਼ਨ ਤੋਂ ਜਿਹੜਾ ਆ ਉਹ ਪੇਸ਼ੈਂਟ ਦਾ ਇਲਾਜ ਕਰ ਸਕਦੀ ਆ। ਤੇ ਇਸ ਤਰ੍ਹਾਂ ਦੇ ਕੈਂਪ ਯੂਨੀਵਰਸਿਟੀ ਵੱਲੋਂ ਵੱਖ-ਵੱਖ ਜਗ੍ਹਾ ਤੇ ਲਗਾਏ ਜਾਂਦੇ ਆ। ਤੇ ਇਸ ਤੋਂ ਇਲਾਵਾ ਯੂਨੀਵਰਸਿਟੀ ਦੇ ਵਿੱਚ ਅਸੀਂ ਪਰਮਾਨੈਂਟ ਹੀ ਰੋਜ਼ ਫ੍ਰੀ OPD ਦੀਆਂ ਸੇਵਾਵਾਂ ਦਿੰਦੇ ਆ, ਜਿਹਦੇ ਵਿੱਚ ਲਗਭਗ 70 ਤੋਂ 80 ਪੇਸ਼ੈਂਟ ਡੇਲੀ ਉੱਥੇ ਆਉਂਦੇ ਆ। ਤੇ ਸਾਨੂੰ ਖੁਸ਼ੀ ਆ ਕਿ ਅਸੀਂ ਇਹ ਜਿਹੜੀ ਆ ਲੋਕਾਂ ਦੀ ਸੇਵਾ ਜਿਹੜੀ ਆ ਇਹ ਕਰ ਪਾ ਰਹੇ ਆ। ਤੇ ਫਿਜ਼ੀਓਥੈਰੇਪੀ ਡਿਪਾਰਟਮੈਂਟ ਲਗਭਗ 10 ਸਾਲ ਤੋਂ ਸਾਡੀ ਯੂਨੀਵਰਸਿਟੀ ਵਿਖੇ ਇਹ ਜਿਹੜੀ ਸੇਵਾਵਾਂ ਦੇ ਰਿਹਾ ਹੈ। ਤੇ ਇਸ ਤਰ੍ਹਾਂ ਦੇ ਕੈਂਪ ਦੇ ਵਿੱਚ ਖਾਸ ਕਰਕੇ ਜਿਹੜੇ ਕਰੋਨਿਕ ਜਾਂ ਲੰਬੇ ਸਮੇਂ ਤੋਂ ਜਿਨ੍ਹਾਂ ਦੇ ਜੋੜਾਂ ਦੀ ਪ੍ਰੋਬਲਮ ਆ, ਉਹ ਜਦੋਂ ਪੇਸ਼ੈਂਟਸ ਦਾ ਚੈੱਕਅਪ ਹੁੰਦਾ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਜੋ ਡਾਕਟਰ ਸਾਹਿਬ ਸੇਧ ਦਿੰਦੇ ਆ ਕਿ ਕਿਸ ਤਰ੍ਹਾਂ ਦੀ ਉਹਨਾਂ ਐਕਸਰਸਾਈਜ਼ ਕਰਨੀ ਆ ਜੀ ਜਾਂ ਕੀ ਪ੍ਰੀਕਾਸ਼ਨਸ ਲੈਣੀਆਂ ਆ, ਤੇ ਉਹ ਇੱਕ ਜਿਹੜੀ ਸਮੱਸਿਆ ਤੋਂ ਨਿਜਾਤ ਦਿਵਾਉਣ ਦੇ ਵਿੱਚ ਹੈਲਪ ਕਰਦੇ ਆ। ਤੇ ਮੇਰੀ ਇਹ ਵੀ ਗੁਜ਼ਾਰਿਸ਼ ਹੈ ਕਿ ਜੇ ਪੇਸ਼ੈਂਟਸ ਨੂੰ ਲੋੜ ਹੋਵੇ ਕਿ ਹੋਰ ਜ਼ਿਆਦਾ ਸਿਟਿੰਗ ਚਾਹੀਦੀਆਂ ਆ, ਤਾਂ ਯੂਨੀਵਰਸਿਟੀ ਵਿੱਚ ਉਹ ਕਦੋਂ ਵੀ 2 ਤੋਂ 5 ਸਾਡੇ ਡੇਲੀ OPD ਹੁੰਦੀ ਆ ਮੰਡੇ ਟੂ ਫਰਾਈਡੇ, ਤਾਂ ਉਹ ਆ ਕੇ ਉਹ ਆਪਣਾ ਫੋਲੋ ਅਪ ਕਰ ਸਕਦੇ ਆ। ਤੇ ਮੈਨੂੰ ਉਮੀਦ ਹੈ ਕਿ ਲਗਭਗ ਬਹੁਤੀਆਂ ਸਮੱਸਿਆਵਾਂ, ਖਾਸ ਕਰਕੇ ਜਿਹੜੀ ਅੱਜ ਕੱਲ੍ਹ ਗੋਡਿਆਂ ਦੀ ਸਮੱਸਿਆ ਹੈ ਬਹੁਤ ਜ਼ਿਆਦਾ ਜਾਂ ਮੋਢਿਆਂ ਦੀ ਸਮੱਸਿਆ ਹੈ, ਇਹ ਕਾਫੀ ਹੱਦ ਤੱਕ ਜਿਹੜੀਆਂ ਆ ਇਹ ਬਿਨਾਂ ਆਪਰੇਸ਼ਨ ਤੋਂ ਜਾਂ ਬਿਨਾਂ ਦਵਾਈ ਤੋਂ ਠੀਕ ਹੋ ਸਕਦੀਆਂ ਆ। ਤੇ ਮੈਂ ਸਾਬਕਾ ਐਮਐਲਏ ਸਾਹਿਬ ਸਰਦਾਰ ਹਰਦਿਆਲ ਸਿੰਘ ਕੰਬੋਜ, ਡੈਡੀਕੇਟਡ ਬ੍ਰਦਰਸ ਗਰੁੱਪ ਤੇ ਮਾਨਵ ਸੇਵਾ ਮਿਸ਼ਨ ਤੇ ਬਿਰਧ ਆਸ਼ਰਮ ਦੇ ਜੋ ਮੈਨੇਜਮੈਂਟ ਹੈ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਜੇ ਉਹਨਾਂ ਨੇ ਇਹ ਕੈਂਪ ਆਯੋਜਨ ਕੀਤਾ ਤੇ ਯੂਨੀਵਰਸਿਟੀ ਨੂੰ ਇੱਥੇ ਸਾਡੇ ਸਟਾਫ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ।
ਠੀਕ ਹੈ ਸਰ। ਸੋ ਸਾਡੇ ਨਾਲ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਅਜੋਕੇ ਸਮੇਂ ਦੇ ਵਿੱਚ ਜਿਵੇਂ ਵਾਈਸ ਚਾਂਸਲਰ ਸਾਹਿਬ ਦਾ ਕਹਿਣਾ ਹੈ ਕਿ ਸਿਹਤ ਵੱਲ ਜ਼ਿਆਦਾ ਧਿਆਨ ਨਹੀਂ ਦੇ ਰਹੇ ਲੋਕ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦਰਦ ਨੇ ਪੈਦਾ ਹੁੰਦੇ ਨੇ। ਤੇ ਵਿਧਾਇਕ ਸਾਹਿਬ, ਕਿਵੇਂ ਦੇਖਦੇ ਹੋ ਜਿਹੜੇ ਕੈਂਪ ਨੇ, ਯੂਨੀਵਰਸਿਟੀ ਦਾ ਸਹਿਯੋਗ ਆ ਤੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ, ਖਾਸ ਤੌਰ ਤੇ ਜਿਹੜੇ ਰਾਜਪੁਰਾ ਦੇ ਲੋਕ ਆ?
ਦੇਖੋ, ਪਹਿਲਾਂ ਤਾਂ ਮੈਂ ਬੜਾ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਦੇ ਵਾਈਸ ਚਾਂਸਲਰ ਸਾਹਿਬ, ਉਹਨਾਂ ਦੀ ਟੀਮ, ਡਾਕਟਰ ਪੰਕਜਪ੍ਰੀਤ ਜੀ, ਡਾਕਟਰ ਸੁਖਪ੍ਰੀਤ ਬਿੰਦਰਾ ਜੀ, ਕਿ ਇਹਨਾਂ ਨੂੰ ਕਿਉਂਕਿ ਪਿਛਲੇ ਸਮੇਂ ਦੌਰਾਨ ਸਾਨੂੰ ਵੀ ਕੋਈ ਪ੍ਰੋਬਲਮ ਸੀ ਤਾਂ ਮੈਂ ਇਹਨਾਂ ਦੇ ਸੰਪਰਕ 'ਚ ਆਇਆ ਤੇ ਮੇਰਾ ਜਿਹੜਾ ਬਿਨਾਂ ਦਵਾਈ ਤੋਂ ਜਿਹੜਾ ਇਲਾਜ ਸੀ, ਉਹ ਸਾਰਾ ਠੀਕ ਹੋਇਆ। ਸੋ ਉਹਦੇ ਲਈ ਜਿੱਥੇ ਮੈਂ thanks ਕਰਦਾ, ਤੇ ਮੈਂ ਬਾਅਦ ਦੇ ਵਿੱਚ ਸੋਚਿਆ ਵੀ ਕਿਉਂ ਨਾ ਇਹ ਜਿਹੜਾ ਕੈਂਪ ਆਪਣੇ ਇਲਾਕੇ ਦੇ ਅੰਦਰ ਲਵਾਇਆ ਜਾਵੇ ਫ੍ਰੀ ਤੌਰ ਤੇ। ਤੇ ਅੱਜ ਜਿਹੜਾ ਇਹ ਕੈਂਪ ਦਾ ਅਸੀਂ ਆਯੋਜਨ ਕੀਤਾ ਹੈਗਾ, with the support of Dedicated Brothers Group and with the support of Manav Seva Mission, ਜਿਹੜਾ ਸਾਡੀ NGOs ਨੇ ਬਹੁਤ ਵੱਡੀਆਂ ਇੱਥੋਂ ਦੀਆਂ, ਉਹਨਾਂ ਨੂੰ ਅੱਗੇ ਲਗਾ ਕੇ ਅਸੀਂ ਜਿਹੜੀ ਇਹ ਅੱਜ ਦਾ ਇਹ ਕੈਂਪ ਜਿਹੜਾ ਆਯੋਜਨ ਕੀਤਾ ਗਿਆ। ਅਤੇ ਮੈਨੂੰ ਪੂਰੀ ਉਮੀਦ ਆ ਕਿ ਇਲਾਕੇ ਦੇ ਲੋਕ ਬਹੁਤ ਜ਼ਿਆਦਾ ਇਸ ਗੱਲ ਦਾ ਫਾਇਦਾ ਉਠਾਉਣਗੇ। ਕਾਰਨ ਕੀ ਹੈ ਕਿ ਅੱਜ ਸਮੇਂ ਦੀ ਜ਼ਰੂਰਤ ਆ, ਜਿਹੜਾ ਕੰਪਿਊਟਰ ਯੁੱਗ ਹੈ, ਉਹਨੇ ਬੰਦੇ ਦਾ ਜਿਹੜਾ ਲਾਈਫ ਸਟਾਈਲ ਆ ਉਹ ਚੇਂਜ ਕਰਤਾ, ਤੇ ਅੱਜ ਜਿਹੜਾ ਹੱਥੀਂ ਕੰਮ ਨੇ ਉਹ ਸਾਰੇ ਮਤਲਬ ਕਿ ਖਤਮ ਹੀ ਹੋ ਗਏ ਆ ਲਗਭਗ। ਅਸੀਂ ਦੇਖਦੇ ਆ, ਅਸੀਂ ਬਚਪਨ 'ਚ ਅਸੀਂ ਦੇਖਿਆ ਕਰਦੇ ਸੀ, ਜਦੋਂ ਪਿੰਡ ਜਾਣਾ ਤਾਂ ਉੱਥੇ ਖੇਡਣਾ ਵੀ, ਮਿੱਟੀ 'ਚ ਵੀ ਖੇਡਣਾ, ਖੂਹਾਂ 'ਤੇ ਖੇਡਣਾ ਜਾਂ ਜੋ ਵੀ ਸੀ, ਜਿੰਨਾ ਵੀ ਅਸੀਂ ਹੱਥੀਂ ਪਾਣੀ ਕਰਦੇ। ਤਾਂ ਮੈਂ ਖੁਦ ਦਾ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਮੈਂ ਆਪਣਾ ਤੁਹਾਡਾ ਹਾਇਰ ਸੈਕੰਡਰੀ 'ਚ ਗਿਆ ਮੈਂ, ਤਾਂ ਮੈਂ 11 ਕਿਲੋਮੀਟਰ ਸਾਈਕਲ ਚਲਾ ਕੇ ਜਾਇਆ ਕਰਦਾ ਸੀਗਾ। ਹੁਣ ਸਾਡੀ ਲਾਈਫ ਦੇ ਵਿੱਚ ਵੀ ਜਿਹੜਾ ਚੇਂਜ ਆਈ ਆ ਕਿ 1990 ਤੋਂ ਬਾਅਦ ਕਦੇ ਸਾਈਕਲ ਤੇ ਨੇੜੇ ਨਹੀਂ ਲੱਗ ਕੇ ਦੇਖਿਆ ਹੈਗਾ, ਤੇ ਉਹਦੇ ਕਾਰਨ ਹੀ ਜਿਹੜੀਆਂ ਜ਼ਿਆਦਾ ਪ੍ਰੋਬਲਮ ਜਿਹੜੀਆਂ ਆਉਂਦੀਆਂ ਨੇ। ਅੱਗੇ ਤੁਸੀਂ ਇਹ ਦੇਖ ਲਓ, ਜਿਹੜਾ ਟੋਕਾ ਸੀ ਕੁਤਰਦੇ, ਸਭ ਤੋਂ ਵੱਡੀ ਐਕਸਰਸਾਈਜ਼ ਸੀ ਜਿਹੜੀ ਟੋਕੇ ਦੀ, ਜਿਹੜਾ ਉਹਦਾ ਟੋਟਲ ਪੈਰ ਤੋਂ ਲੈ ਕੇ ਸਿਰ ਤੱਕ ਜਿਹਦੀ ਬਾਡੀ ਦੀ ਮੂਵਮੈਂਟ ਹੁੰਦੀ ਸੀ। ਅੱਜ ਕਿੱਥੇ ਹੈ ਕੋਈ ਜਿਹੜਾ ਬੰਦਾ ਕੋਈ ਟੋਕਾ ਜਿਹੜਾ ਮੈਨੂਅਲ ਕਰਦਾ ਹੋਵੇ, ਹੱਥੀਂ ਕਰਦਾ ਹੋਵੇ? ਕਹੀ ਕੌਣ ਚਲਾਉਂਦਾ ਦੇਖੋਗੇ ਤੁਸੀਂ ਖੇਤਾਂ ਦੇ ਵਿੱਚ? ਕਿਸੇ ਨੂੰ ਕਹੀ ਚਲਾਉਂਦੇ ਨਹੀਂ ਦੇਖੋਗੇ। ਸੋ ਬਹੁਤ ਮਤਲਬ ਕਿ ਜਿਹੜੀ ਲੇਬਰ ਵੀ ਹੈਗੀ ਹੈ, ਮਸ਼ੀਨੀ ਯੁੱਗ ਨੇ ਉਹ ਲੇਬਰ ਵੀ ਜਿਹੜੀ ਹੈ ਵਿਹਲੀ ਕਰਤੀ ਆ, ਤੇ ਉਹਦੇ ਨਾਲ ਨਾਲ ਇਹ ਬਿਮਾਰੀਆਂ ਵੀ ਪੈਦਾ ਹੋ ਗਈਆਂ ਜੇ ਸਾਡਾ ਹੱਥੀਂ ਕੰਮ ਨਹੀਂ ਹੋਇਆ ਹੈਗਾ। ਤੇ ਇਹ ਬਿਮਾਰੀਆਂ ਦੇ ਨਾਲ ਅਸੀਂ ਜੇ ਦਵਾਈ ਆ ਉਹ ਟੈਂਪਰੇਰੀ ਤੌਰ ਤੇ ਖਾ ਲੈਂਦੇ ਆ, ਜਿੰਨਾ ਕੁ ਚਿਰ ਉਹ ਅਸਰ ਕਰਦੀ ਆ, ਤਾਂ ਉਹ ਤੋਂ ਬਾਅਦ ਫਿਰ ਜਿਹੜੀ ਦੂਜੀ ਟੇਬਲੇਟ ਖਾ ਲੈਂਦੇ ਹੈਗੇ ਆ, ਫਿਰ ਉਹਦੇ ਨਾਲ ਸਾਈਡ ਇਫੈਕਟ ਇੰਨੇ ਜ਼ਿਆਦਾ ਹੁੰਦੇ ਆ ਕਿ ਚਾਰ ਬਿਮਾਰੀਆਂ ਹੋਰ ਨਾਲ ਲੱਗ ਜਾਂਦੀਆਂ ਨੇ। ਸੋ ਇਹ ਸਾਰਾ ਕੁਝ ਜਿਹੜਾ ਦੇਖ ਕੇ ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦਾ ਕਿ ਜਿਹੜਾ ਸਾਨੂੰ ਇਹ ਫਿਜੀਓਥੈਰੇਪੀ ਦਾ ਫਾਇਦਾ ਜਿਹੜਾ ਹੈ ਉਠਾਉਣਾ ਚਾਹੀਦਾ। ਅੱਜ ਕੈਂਪ ਅਸੀਂ ਰਾਜਪੁਰਾ ਦੇ ਵਿੱਚ ਮੇਰੀ ਪੂਰੀ ਟੀਮ, ਮੇਰੇ ਮਿਊਨਿਸਪਲ ਕੌਂਸਲ ਦੇ ਪ੍ਰੈਜ਼ੀਡੈਂਟ, ਮੇਰੇ ਬਲਾਕ ਦੇ ਸਾਰੇ ਪ੍ਰੈਜ਼ੀਡੈਂਟਸ, ਮੇਰੇ ਸਾਰੇ ਕੌਂਸਲਰ, ਟੋਟਲ ਮੇਰੀ ਟੀਮ ਨੇ ਇਹ ਜਿਹੜਾ ਹੈਗਾ ਸਹਿਯੋਗ ਜਿਹੜਾ ਲੈ ਕੇ ਡੈਡੀਕੇਟਡ ਬ੍ਰਦਰਜ਼ ਗਰੁੱਪ ਤੇ ਜਿਹੜੀ ਸਾਡੇ ਮਾਨਵ ਸੇਵਾ ਮਿਸ਼ਨ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਵਾਇਆ, ਤੇ ਇਹਦੇ ਨਾਲ ਹੋਰ ਵੀ ਅੱਗੇ ਹੋਏਗਾ। ਇਹ ਇੱਥੇ ਨਹੀਂ ਰੁਕਣਾ ਅਸੀਂ, then we will try ਕਿ ਨੈਕਸਟ ਈਅਰ ਤੇ ਵੀ ਅਸੀਂ ਇਹਨੂੰ ਵੱਡੇ ਪੈਮਾਨੇ ਤੇ। ਅੱਜ ਅਸੀਂ ਸ਼ੁਰੂਆਤ ਕੀਤੀ ਹੈ, ਬੜਾ ਅੱਛਾ ਰਿਸਪੌਂਸ ਹੈਗਾ।
ਤੇ ਅਗਲੇ ਵਰ੍ਹੇ 'ਚ ਇਹਨੂੰ ਹੋਰ ਵੀ ਵੱਡੇ ਪੱਧਰ ਦੇ ਉੱਤੇ ਅਸੀਂ ਲੈ ਕੇ ਜਾਵਾਂਗੇ ਤੇ ਵੱਧ ਤੋਂ ਵੱਧ ਜਿਹੜਾ ਹੈ ਜਿਹੜੀ ਜਨਤਾ ਉਹ ਫਾਇਦਾ ਉਠਾਵੇ, ਦਵਾਈਆਂ ਨੂੰ ਜਿਹੜੀ ਨਿਜਾਤ ਆ ਉਹ ਪਾਵੇ ਅਤੇ ਕੋਸ਼ਿਸ਼ ਇਹ ਕਰੇ ਕਿ ਜੋ ਵੀ ਡਾਕਟਰ ਸਾਹਿਬ ਦੀ ਗਾਈਡਲਾਈਨਸ ਹੈਗੀਆਂ, ਉਹਨੂੰ ਆਪਣੀ ਬਾਡੀ ਦੇ ਵਿੱਚ ਅਡਾਪਟ ਕਰਕੇ ਆਪਣੀ ਜਿਹੜੀ ਜ਼ਿੰਦਗੀ ਉਹਨੂੰ ਸੁਖਾਲੀ ਕਰੇ।
ਠੀਕ ਹੈ, ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਇਹ ਸਨ ਸਾਡੇ ਨਾਲ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ, ਜਿਨ੍ਹਾਂ ਦਾ ਕਹਿਣਾ ਕਿ ਲੋਕਾਂ ਨੂੰ ਆਪਣੇ ਕੰਮਕਾਜ ਦੇ ਨਾਲ ਆਪਣੀ ਸਿਹਤ ਦਾ ਵੀ ਜਿਹੜਾ ਧਿਆਨ ਆ ਰੱਖਣਾ ਚਾਹੀਦਾ, ਕਿਉਂਕਿ ਜੋ ਪਹਿਲਾਂ ਸਮਾਂ ਸੀ ਉਹ ਕੁਝ ਹੋਰ ਸੀ ਤੇ ਸਮੇਂ ਨੇ ਕਰਵਟ ਜਿਵੇਂ ਲਈ ਆ ਤੇ ਕਾਫੀ ਕੁਝ ਨਵਾਂ ਆ ਗਿਆ ਤੇ ਉਸ ਦੇ ਨਾਲ ਲੋਕਾਂ ਦੀ ਸਿਹਤ ਤੇ ਵੀ ਕਾਫੀ ਬੁਰਾ ਅਸਰ ਪੈ ਰਿਹਾ। ਤੇ ਇਸੇ ਨੂੰ ਦੇਖਦਿਆਂ ਉਹਨਾਂ ਵੱਲੋਂ ਪਹਿਲਾ ਮੁਫਤ ਫਿਜੀਓਥੈਰੇਪੀ ਕੈਂਪ ਹੈ ਜਿਹੜਾ ਰਾਜਪੁਰਾ ਦੇ ਵਿੱਚ ਲਗਾਇਆ ਗਿਆ, ਜਿੱਥੇ ਡਾਕਟਰ ਪਹੁੰਚੇ ਨੇ, ਮਾਹਿਰ ਡਾਕਟਰ ਨੇ, ਜੋੜਾਂ ਦਾ ਜਿਹੜਾ ਵੀ ਇਲਾਜ ਹੈ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦਾ ਸਹਿਯੋਗ ਮਿਲਿਆ, ਜਿੱਥੇ ਵਾਈਸ ਚਾਂਸਲਰ ਸਾਹਿਬ ਪਹੁੰਚੇ ਨੇ ਤੇ ਉਹਨਾਂ ਵੱਲੋਂ ਕੈਂਪ ਦਾ ਉਦਘਾਟਨ ਕੀਤਾ ਗਿਆ। ਸੋ ਕੈਮਰਾ ਪਰਸਨ ਹਰਵਿੰਦਰ ਬਲ ਦੇ ਨਾਲ ਤਜਿੰਦਰ ਚੰਦੀ, the unmute, Rajpura.